ਕਣੀ ਦਾ ਟਾਈਮ ਆਰਾਮ ਨਾਲ ਆਇਓ। ਆ ਫਿਰੋਜ਼ਪੁਰ ਰੋਡ ਦੇ ਉੱਤੇ ਦਰਖਤ ਜਾ ਪਿਆ ਥੱਲੇ, ਆ ਦੇਖੋ। ਮੀਂਹ ਕਰਕੇ ਸਫੈਦੇ ਬਹੁਤ ਟੁੱਟਦੇ ਹੁੰਦੇ ਆ ਦਿਨਾਂ ਦੇ ਵਿੱਚ। ਤੇ ਬਾਕੀ ਆ ਜਾਮ ਲੱਗਿਆ ਪਿਆ, ਰੋਡਵੇਜ ਦਾ ਕਿੱਥੋਂ ਲੰਘ ਜੂਗੀ। ਆਇਆ ਲੈ ਆ ਲੈ ਆ। ਜਮਾਂ ਆਰਾਮ ਨਾਲ ਚੱਲਿਆ ਕਰੋ ਮੀਂਹ ਦੇ ਵਿੱਚ। ਮਸਾਂ ਇੱਥੇ ਬਚਣੀ, ਗੱਡੀ ਥੱਲੇ ਆ ਜਾਣੀ ਸੀ ਕੇਰਾਂ ਇੱਥੇ, ਜਦੋਂ ਉੱਤੋਂ ਡਿੱਗਿਆ ਉਹ ਕੁਦਰਤੀ ਗੱਡੀ ਪਹਿਲਾਂ ਲੰਘ ਗਈ। ਹੈਂ ਓਏ ਆਉਂਦੀ ਆਉਂਦੀ ਆ ਕ੍ਰੇਨ ਆ ਜੂਗੀ। ਰਸਤਾ ਸਾਰਾ ਜਾਮ ਕਰਤਾ ਬਾਈ। ਮਾੜਾ ਮੀਂਹ ਕਣੀ ਚ ਬਚ ਕੇ ਜਾਇਆ ਕਰੋ, ਐਵੇਂ ਕਿਤੇ ਪੂਰਾ ਧਿਆਨ ਨਾਲ ਉੱਤੇ ਜਾ ਬਣਾ।
ਟਰੱਕ ਵਾਲੇ ਨੂੰ ਕਿਹਾ ਬੈਕ ਕਰਕੇ ਲਾ ਦੇ ਟਰਾਲੀ ਜੀ ਨਾਲ, ਧੱਕ ਦੂਗਾ ਅਹ ਧੱਕ ਦੂਗਾ ਯਾਰ ਹੈ।
ਬੈਗ ਲਾ ਕੇ ਕੀ ਲਾ ਦੇ, ਉੱਤੇ ਡਿੱਗ ਚੱਲਿਆ ਸੀ ਗੱਡੀ ਦੇ, ਗੱਡੀ ਦੇ ਉੱਤੇ ਹੀ ਡਿੱਗ ਚੱਲੀ।
ਉਹ ਨਹੀਂ ਡਿੱਗਾ?
ਹੁਣ ਹੀ ਡਿੱਗਿਆ ਕਿਤੇ ਅੱਗੇ ਹੀ।
ਵੇਖੀ ਕਿਤੇ ਆਪਣੇ ਵਾਲੀ ਗੱਡੀ ਤੇ ਨਾ ਡਿੱਗ।
ਨਹੀਂ, ਆਪਣੇ ਤੇ ਨਹੀਂ ਡਿੱਗਦਾ ਬਾਈ, ਧਿਆਨ ਨਾਲ ਜਾਇਆ ਕਰੋ ਆਹ ਦਿਨਾਂ ਦੇ ਜਦੋਂ ਮੀਂਹ ਕਣੀ ਦੇ ਵਿੱਚ ਤਾਂ ਆਪਦਾ ਜੇ ਕਿਸੇ ਨੂੰ ਬਾਹਲੀ ਲੋੜ ਨਹੀਂ ਤੇ ਘਰੋਂ ਬਾਹਰ ਨਾ ਹੀ ਨਿਕਲੋ। ਇੱਕ ਆਹ ਨਹੀਂ ਡਿੱਗਿਆ ਪਿਆ।
ਹਾਂ, ਇੱਕ ਹੋਰ ਡਿੱਗਾ ਪਿਆ।